PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਤਾਰੀਖ ਬਦਲੀ, ਮਹੀਨਾ ਬਦਲਿਆ ਤੇ ਸਾਲ ਵੀ ਬਦਲ ਗਿਆ, ਪਰ ਜੇਕਰ ਕੁਝ ਨਹੀਂ ਬਦਲਿਆ ਉਹ ਨੇ ਪੰਜਾਬ ਦੇ ਹਾਲਾਤ। ਅੱਜ ਵੀ ਪੰਜਾਬ ਦੇ ਹਾਲਾਤ ਕੁਝ ਉਸੇ ਤਰੀਕੇ ਦੇ ਨੇ ਜਿਵੇਂ ਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸੀ। ਲੁੱਟ ਖੋਹ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਬਲਕਿ ਇਹਨਾਂ ਦੀ ਰਫ਼ਤਾਰ ਦੇ ਵਿੱਚ ਹੋਰ ਵੀ ਜ਼ਿਆਦਾ ਇਜ਼ਾਫਾ ਹੋ ਗਿਆ। ਨਵੇਂ ਸਾਲ ਦੇ ਵਿੱਚ ਵੀ ਲਗਾਤਾਰ ਐਸੀਆਂ ਖਬਰਾਂ ਆ ਰਹੀਆਂ ਨੇ, ਤੇ ਤੁਹਾਨੂੰ ਸਿੱਧਾ ਅਸੀਂ ਜ਼ਿਲ੍ਹਾ ਤਰਨਤਾਰਨ ਦੇ Bhikhiwind ਇਲਾਕੇ ਦੇ ਵਿੱਚ ਲੈ ਕੇ ਚੱਲਦੇ ਹਾਂ, ਜਿੱਥੇ ਚੋਰਾਂ ਨੇ ਰਾਤ ਦੇ ਸਮੇਂ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਰਾਤ ਦੇ ਕਰੀਬ ਤਿੰਨ ਸਾਢੇ ਤਿੰਨ ਵਜੇ ਦਾ ਸਮਾਂ ਸੀ, ਜਿਸ ਵਕਤ ਸਭ ਲੋਕ ਆਰਾਮ ਨਾਲ ਸੁੱਤੇ ਪਏ ਹੁੰਦੇ ਨੇ, ਤਾਂ ਉਸ ਵੇਲੇ ਤਿੰਨ ਚੋਰ ਆਉਂਦੇ ਨੇ ਔਰ ਸ਼ਟਰ ਨੂੰ ਪੱਟ ਕੇ ਦੁਕਾਨ 'ਚ ਦਾਖਲ ਹੋ ਜਾਂਦੇ ਨੇ। ਤੇ ਫਿਰ ਬੜੇ ਆਰਾਮ ਨਾਲ, ਕਰੀਬ-ਕਰੀਬ ਲੋਕਾਂ ਨੇ ਦੱਸਿਆ ਸੀਸੀਟੀਵੀ ਕੈਮਰਿਆਂ ਦੇ ਉੱਤੇ ਜੋ ਸਮਾਂ ਚੱਲਦਾ ਉਹਦੇ ਹਿਸਾਬ ਦੇ ਨਾਲ ਅੱਧਾ ਪੌਣਾ ਘੰਟਾ ਚੋਰ ਪੂਰੇ ਤਰੀਕੇ ਨਾਲ ਸਰਗਰਮ ਰਹੇ ਨੇ। ਦੁਕਾਨ ਦੇ ਅੰਦਰੋਂ ਸੋਨੇ ਔਰ ਚਾਂਦੀ ਦੇ ਗਹਿਣੇ ਆਪਣੇ ਨਾਲ ਲੈ ਗਏ। ਇਸ ਤੋਂ ਇਲਾਵਾ ਕੁਝ ਨਕਦੀ ਵੀ ਲੈ ਗਏ ਨੇ ਸੱਠ ਹਜ਼ਾਰ ਰੁਪਏ ਦੀ, ਤੇ ਜੋ ਕੇਸ ਹੁੰਦਾ ਪਿਆ ਅੰਦਰ ਉਹ ਵੀ ਆਪਣੇ ਨਾਲ ਹੀ ਲੈ ਗਏ ਨੇ। ਹੁਣ ਉਹਦੇ ਵਿੱਚ ਸੋਨਾ ਚਾਂਦੀ ਸੀ ਜਾਂ ਫਿਰ ਪੈਸੇ ਵੀ ਸੀ, ਉਹ ਤਾਂ ਹੁਣ ਖੋਲਣ ਤੋਂ ਬਾਅਦ ਹੀ ਚੋਰਾਂ ਨੂੰ ਪਤਾ ਚੱਲੇਗਾ। ਲੇਕਿਨ ਕੁੱਲ ਮਿਲਾ ਕੇ ਜੋ ਦੁਕਾਨ ਦਾ ਮਾਲਕ ਹੈ ਉਹਨੇ ਕਿਹਾ ਕਿ ਨੌ ਤੋਂ ਦਸ ਲੱਖ ਰੁਪਏ ਦਾ ਸਮਾਨ ਸਾਡਾ ਚੱਕ ਕੇ ਲੈ ਗਏ ਨੇ। ਇਸ ਤੋਂ ਇਲਾਵਾ ਜੋ ਤਿਜੋਰੀ ਚੱਕ ਕੇ ਲੈ ਗਏ ਨੇ ਉਹ ਵੱਖਰੀ ਹੈ, ਤੇ ਜੋ ਕੈਸ਼ ਵਗੈਰਾ ਲੈ ਗਏ ਨੇ ਉਹ ਸਾਰਾ ਵੱਖਰਾ ਹੈ। ਔਰ ਵੱਡੀ ਗੱਲ ਇਹ ਹੈ, ਜਿਸ ਥਾਂ ਦੇ ਉੱਤੇ Bhikhiwind ਇਲਾਕੇ ਦੇ ਵਿੱਚ ਇਹ ਚੋਰੀ ਹੋਈ ਹੈ ਤੇ ਇੱਥੇ ਥਾਣਾ ਬਿਲਕੁਲ ਨਜ਼ਦੀਕ ਹੈ, ਕਰੀਬ ਦੋ ਸੌ ਤਿੰਨ ਸੌ ਮੀਟਰ ਦੀ ਇਹ ਦੂਰੀ ਦੇ ਉੱਤੇ ਹੀ ਇੱਥੇ ਥਾਣਾ ਵੀ ਹੈ। ਤੇ ਜਿਸ ਵੇਲੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਉਸ ਵੇਲੇ ਸੜਕ ਤੇ ਕੋਈ ਨਹੀਂ ਸੀ, ਬਿਲਕੁਲ ਸੁੰਨ ਪਸਰੀ ਹੋਈ ਸੀ। ਜੋ ਪੁਲਿਸ ਮੁਲਾਜ਼ਮ ਸੀ ਉਹ ਵੀ ਥਾਣੇ ਦੇ ਅੰਦਰ ਸੀ, ਔਰ ਲੋਕਾਂ ਨੇ ਦੱਸਿਆ ਜੋ ਸੀਸੀਟੀਵੀ ਲੱਗੇ ਹੋਏ ਨੇ ਉਹਨਾਂ ਦੇ ਹਿਸਾਬ ਦੇ ਨਾਲ ਕਿਸੇ ਦੇ ਵੱਲੋਂ ਕੋਈ ਗਸ਼ਤ ਵੀ ਨਹੀਂ ਕੀਤੀ ਜਾ ਸਕਦੀ ਸੀ। ਇਸ ਕਰਕੇ ਚੋਰਾਂ ਨੂੰ ਪੂਰਾ ਖੁੱਲ੍ਹਾ ਸਮਾਂ ਸੀ, ਬੜੇ ਹੀ ਆਰਾਮ ਦੇ ਨਾਲ ਉਹਨਾਂ ਨੇ ਚੋਰਾਂ ਨੇ ਜੋ ਦੁਕਾਨ ਦਾ ਸ਼ਟਰ ਨੂੰ ਪਹਿਲਾਂ ਤੋੜਿਆ, ਔਰ ਤਸਵੀਰਾਂ ਦੇ ਵਿੱਚ ਵੀ ਸਾਫ਼-ਸਾਫ਼ ਦਿਖ ਰਿਹਾ ਕਿਸ ਤਰੀਕੇ ਦੇ ਨਾਲ ਇਹ ਤਿੰਨ ਚੋਰ ਨੇ ਜਿਨ੍ਹਾਂ ਨੇ ਆਪਣੇ ਮੂੰਹ ਲੁਕੋਏ ਹੋਏ ਨੇ, ਤੇ ਕਿਵੇਂ ਕਿਸ ਤਰੀਕੇ ਦੇ ਨਾਲ ਪੂਰਾ ਜ਼ੋਰ ਲਗਾ ਕੇ ਤਿੰਨੇ ਜਾਣੇ ਜੱਦੋ-ਜਹਿਦ ਕਰ ਰਹੇ ਨੇ, ਤੇ ਬੜੀ ਮੁਸ਼ਕਿਲ ਦੇ ਨਾਲ ਇਹਨਾਂ ਚੋਰਾਂ ਨੇ ਦੁਕਾਨ ਦਾ ਸ਼ਟਰ ਪੱਟ ਦਿੱਤਾ। ਫਿਰ ਇੱਕ ਇੱਕ ਕਰਕੇ ਅੰਦਰ ਜਾਂਦੇ ਨੇ ਤੇ ਇੱਕ ਬੰਦਾ ਵਾਰੀ-ਵਾਰੀ ਬਾਹਰ ਆਉਂਦਾ ਹੈ ਤੇ ਪੂਰੀ ਰੇਕੀ ਕਰ ਰਿਹਾ, ਕੋਈ ਅੱਗਿਓਂ ਸਾਹਮਣੇ ਤੋਂ ਬੰਦਾ ਤਾਂ ਨਹੀਂ ਆ ਰਿਹਾ ਹੈ, ਤੇ ਬੜੇ ਹੀ ਆਰਾਮ ਦੇ ਨਾਲ ਤਸੱਲੀ ਤਸੱਲੀ ਬਖਸ਼ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਕਰੀਬ ਕਰੀਬ ਅੱਠ ਨੌ ਤੋਂ ਲੈ ਕੇ ਦਸ ਲੱਖ ਰੁਪਏ ਤੱਕ ਦਾ ਦੱਸਿਆ ਜਾ ਰਿਹਾ ਕਿ ਸੋਨਾ, ਚਾਂਦੀ, ਕੈਸ਼ ਤੇ ਤਿਜੋਰੀ ਸਮੇਤ ਕੁੱਲ ਮਿਲਾ ਕੇ ਜਿਹੜਾ ਨੁਕਸਾਨ ਹੈ ਕਰੀਬ ਕਰੀਬ ਅੱਠ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਸੋਨੇ ਦੇ ਜਿੰਨੇ ਗਹਿਣੇ ਹੁੰਦੇ ਨੇ ਸਾਰੇ ਗਹਿਣੇ ਚੋਰੀ ਕਰਕੇ ਲੈ ਗਏ ਨੇ, ਚਾਂਦੀ ਦੇ ਜਿੰਨੇ ਆਭੂਸ਼ਣ ਹੁੰਦੇ ਨੇ ਉਹ ਸਾਰੇ ਨਾਲ ਲੈ ਗਏ ਨੇ। ਇੰਨੇ ਹੀ ਨਹੀਂ, ਚੋਰ ਜਾਂਦੇ ਜਾਂਦੇ ਪੂਰੀ ਦੁਕਾਨ ਨੂੰ ਵੀ ਭੰਨ ਗਏ ਨੇ। ਅੰਦਰ ਜਦ ਚੋਰ ਗਏ ਤਾਂ ਉਹਨਾਂ ਨੇ ਦੇਖਿਆ ਕੋਈ ਉਹਨਾਂ ਨੂੰ ਨਹੀਂ ਦੇਖ ਰਿਹਾ, ਤਾਂ ਇੱਕ ਇੱਕ ਕਰਕੇ ਤਸੱਲੀ ਬਖਸ਼ ਉਹਨਾਂ ਨੇ ਸਾਰੀਆਂ ਅਲਮਾਰੀਆਂ ਤੋੜੀਆਂ, ਜਿੰਨਾ ਕਾਊਂਟਰ ਹੁੰਦਾ ਉਹ ਸਾਰਾ ਭੰਨਿਆ ਤੇ ਪੂਰਾ ਸਮਾਨ ਪੈਕ ਕਰਕੇ ਇੱਕ ਬੈਗ ਦੇ ਵਿੱਚ ਪਾ ਕੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹੁਣ ਲੋਕ ਇਹ ਵੀ ਕਹਿ ਰਹੇ ਨੇ ਕਿ ਬਿਲਕੁਲ ਨਾਲ ਹੀ ਥਾਣਾ ਹੈ ਤੇ ਥਾਣੇ ਦੇ ਬਿਲਕੁਲ ਨਾਲ ਹੀ ਅਗਰ ਚੋਰੀ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਹੁਣ ਲੋਕ ਆਖਿਰਕਾਰ ਇਨਸਾਫ ਮੰਗਣ ਤਾਂ ਕੀਤੋਂ ਮੰਗਣ, ਕਿਉਂਕਿ ਜੇਕਰ ਥਾਣੇ ਦੇ ਬਿਲਕੁਲ ਨਾਲ ਹੀ ਚੋਰੀਆਂ ਹੋਣ ਲੱਗ ਗਈਆਂ ਫਿਰ ਪੂਰੇ ਇਲਾਕੇ ਦਾ ਹੋਰ ਕੀ ਹਾਲ ਹੋਊਗਾ, ਪੂਰੇ ਸ਼ਹਿਰ ਦਾ ਕੀ ਹਾਲਾਤ ਹੋਊਗਾ, ਫਿਰ ਜ਼ਿਲ੍ਹੇ ਦਾ ਕੀ ਹਾਲਾਤ ਹੋਣਗੇ। ਤੇ ਉਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਨਵਾਂ ਸਾਲ ਤਾਂ ਜ਼ਰੂਰ ਚੜ੍ਹ ਗਿਆ, ਲੇਕਿਨ ਹਾਲਾਤ ਜਿਉਂ ਦੇ ਤਿਉਂ ਨੇ, ਜਿਵੇਂ ਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸੀ ਲੁੱਟ ਖੋਹ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸਭ ਕੁਝ ਉਵੇਂ ਹੀ ਹੈ। ਤੇ ਇਸੇ ਕਰਕੇ ਲੋਕ ਕਹਿ ਰਹੇ ਨੇ ਕਿ ਚੋਰ ਤਾਂ ਚੁਸਤ ਨੇ ਪਰ ਪੁਲਿਸ ਪੂਰੇ ਤਰੀਕੇ ਦੇ ਨਾਲ ਸੁਸਤ ਹੈ। ਉਹਨਾਂ ਨੂੰ ਕੱਖ ਦਾ ਨਹੀਂ ਪਤਾ ਕਿ ਕੀ ਹੋ ਰਿਹਾ ਉਹਨਾਂ ਦੇ ਇਲਾਕੇ ਦੇ ਵਿੱਚ, ਕੀ ਨਹੀਂ ਹੋ ਰਿਹਾ। ਹਾਂ, ਲੇਕਿਨ ਉਸ ਤੋਂ ਬਾਅਦ ਜਦ ਚੋਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਪੁਲਿਸ ਮਹਿਕਮਾ ਪੂਰੇ ਤਰੀਕੇ ਦੇ ਨਾਲ ਐਕਟਿਵ ਹੋ ਜਾਂਦਾ ਹੈ ਤੇ ਕੁਝ ਉਹੀ ਹਾਲਾਤ ਹੋ ਜਾਂਦੇ ਨੇ ਜਿਵੇਂ ਸੱਪ ਲੰਘ ਜਾਂਦਾ ਹੈ ਤੇ ਉਸ ਦੀ ਲਕੀਰ ਦੇ ਉੱਤੇ ਸਾਰਿਆਂ ਨੇ ਡੰਡੇ ਮਾਰਨ ਲੱਗ ਜਾਂਦੇ ਆ, ਸਿਰਫ ਤੇ ਸਿਰਫ ਆਪਣੇ ਆਪ ਨੂੰ ਦਿਲਾਸਾ ਦੇਣ ਨੂੰ ਕਿ ਅਸੀਂ ਕਾਰਵਾਈਆਂ ਕਰ ਰਹੇ ਹਾਂ। ਲੋਕ ਕਹਿ ਰਹੇ ਨੇ ਹੁਣ ਪੁਲਿਸ ਮਹਿਕਮਾ ਸਿਰਫ ਤੇ ਸਿਰਫ ਸੱਪ ਲੰਘ ਜਾਣ ਤੋਂ ਬਾਅਦ ਉਹਦੀ ਲਕੀਰ ਦੇ ਉੱਤੇ ਲਾਠੀਆਂ ਮਾਰ ਰਿਹਾ। ਔਰ ਇੰਨਾ ਹੀ ਨਹੀਂ, ਜੋ ਸੁਨਿਆਰਾ ਉਹ ਵੀ ਸਾਫ਼ ਤੌਰ ਤੇ ਕਹਿ ਰਿਹਾ ਕਿ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਹੋ ਗਿਆ ਠੀਕ ਹੈ, ਸਾਨੂੰ ਕੋਈ ਉਮੀਦ ਨਹੀਂ ਪੁਲਿਸ ਤੋਂ ਕਿ ਸਾਡੀ ਕੋਈ ਰਿਕਵਰੀ ਹੋਊਗੀ ਜਾਂ ਨਹੀਂ ਹੋਊਗੀ। ਹੋਊਗੀ ਤਾਂ ਬਹੁਤ ਵਧੀਆ ਗੱਲ ਹੈ, ਇੱਕ ਬੋਨਸ ਹੈ, ਪਰ ਉਹਨਾਂ ਨੂੰ ਉਮੀਦ ਬਿਲਕੁਲ ਨਹੀਂ ਹੈ। ਇੰਨਾ ਜ਼ਰੂਰ ਕਹਿ ਰਿਹਾ ਕਿ ਭਵਿੱਖ ਦੇ ਵਿੱਚ ਐਸਾ ਨਾ ਹੋਵੇ, ਅਸੀਂ ਆਪਣੇ ਰੋਜ਼ਗਾਰ ਕਰਨੇ ਆ ਤੇ ਸਿਕਿਉਰਿਟੀ ਵਗੈਰਾ ਪੂਰੀ ਵਧਾ ਕੇ ਰੱਖੀ ਜਾਵੇ। ਹੁਣ ਤੁਹਾਨੂੰ ਪੂਰੀਆਂ ਤਸਵੀਰਾਂ ਵੀ ਅਸੀਂ ਦਿਖਾਉਂਦੇ ਆ ਤੇ ਨਾਲ ਕਿਸ ਤਰੀਕੇ ਦੇ ਨਾਲ ਜਿਨ੍ਹਾਂ ਦੇ ਚੋਰੀ ਹੋਈ ਹੈ, ਜਿਨ੍ਹਾਂ ਦੀ ਦੁਕਾਨ ਦੇ ਵਿੱਚੋਂ ਕੀ ਕੁਝ ਕਹਿ ਰਹੇ ਨੇ, ਕਿੰਨਾ ਸਮਾਨ ਲੈ ਗਏ ਨੇ, ਕਿੰਨਾ ਸੋਨਾ ਕਿੰਨਾ ਚਾਂਦੀ ਲੁੱਟਿਆ ਗਿਆ, ਪੂਰੀ ਡਿਟੇਲ ਦੇ ਰਹੇ ਨੇ, ਉਹ ਸੁਣਦੇ ਆਪਾਂ।
ਪ੍ਰਾਈਵੇਟ ਸਿਕਿਉਰਿਟੀ ਰੱਖੀ ਆ, ਸੌ ਦੋ ਸੌ ਰੁਪਇਆ ਹਰ ਦੁਕਾਨਦਾਰ ਤੋਂ ਲੈਂਦੇ ਆ। ਘੰਟਾ ਡੇਢ ਘੰਟਾ ਕਰਦੇ ਰਹੇ, ਉਦੋਂ ਕੋਈ ਨਹੀਂ। ਜਦੋਂ ਇਹਦੀ ਵਿਚਾਰੇ ਦੀ ਚੋਰੀ ਹੋ ਗਈ, ਚਾਰ ਵਜੇ ਤੋਂ ਜਾ ਕੇ ਇਹਦੇ ਘਰ ਜਾ ਕੇ ਦੱਸਣਗੇ ਵੀ ਚੋਰੀ ਹੋ ਗਈ ਆ, ਤੇ ਉਦੋਂ ਪਹਿਲਾਂ ਕਿੱਥੇ ਸੀ ਇਹ? ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਪਹਿਲਾਂ ਕਿੱਥੇ, ਕਾਹਦੇ ਵਾਸਤੇ ਪੈਸੇ ਲਏ? ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਕਿਉਂ ਲੋਕਾਂ ਤੋਂ ਪੈਸੇ ਲੈਂਦੇ ਜੇ?
ਸੌ ਸੌ ਰੁਪਿਆ ਹਰ ਇੱਕ ਹਰ ਇੱਕ ਦੁਕਾਨਦਾਰ ਤੋਂ ਲੈਂਦੇ ਆ, ਤੇ ਲੈਣ ਕਾਹਦੇ ਦੇ?
ਠੀਕ ਹੈ, ਤੇ ਇੱਥੇ ਆਰਾਮ ਨਾਲ ਸੁੱਤੇ ਰਹਿੰਦੇ ਆ।
ਮੈਨੂੰ ਇਹ ਚੀਜ਼ ਦੇ ਇਹ ਚੀਜ਼ ਸਮਝਾਉਣ ਕਿ ਪੈਸੇ ਕਾਹਦੇ ਲੈਂਦੇ ਆ?
ਇਹਨਾਂ ਨੂੰ ਰੋਕਣਾ ਕਿਹਨੇ ਆ?
ਜੇ ਸਾਡੀਆਂ ਦੁਕਾਨਾਂ ਨਹੀਂ ਸੇਫ, ਸਾਨੂੰ ਕੁਝ ਇਹਦੇ ਨਾਲ ਕੋਈ ਗੱਲਬਾਤ ਨਹੀਂ ਆ, ਤੇ ਕੀ ਕਾਹਦੇ ਪੈਸੇ ਲਈ ਜਾਂਦੇ ਆ?
ਮੈਂ ਤਾਂ ਨਾ ਇਹ ਪੈਸੇ ਲੈਂਦੇ ਹੋਣਗੇ ਸਿਕਿਉਰਿਟੀ ਵਾਲੇ, ਉਹਨਾਂ ਦਾ ਵੀ ਹਿੱਸਾ ਲੈ ਲੈਣਾ ਜਾਣ ਤੋਂ ਬਾਅਦ, ਤੇ ਨਹੀਂ ਤੇ ਉਹਨਾਂ ਨੂੰ ਟਾਈਮ, ਉਹਨਾਂ ਨੂੰ ਨਾ ਪਤਾ ਵੀ ਇਹ ਕੰਮ ਆ।
ਸੌਂਦੇ ਥੋੜਾ।
ਗੱਲ ਵੀਰ ਜੀ ਚੋਰੀ ਆ, ਸਾਡਾ ਦੁਕਾਨ ਦਾ ਕੰਮ ਆ ਸੁਨਿਆਰੇ ਦਾ।
ਇੱਕ ਮਿੰਟ।
ਸੁਨਿਆਰੇ ਦਾ ਕੰਮ ਹੈ ਜੀ। ਚਾਰ ਵਜੇ ਮੈਨੂੰ ਦਿਨੇ ਫੋਨ ਆਇਆ ਸਿਕਿਉਰਿਟੀ ਗਾਰਡਾਂ ਦਾ ਵੀ ਵੀਰ ਜੀ ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ। ਜਦੋਂ ਮੈਂ ਆ ਕੇ ਵੇਖਿਆ, ਮੇਰੀ ਤਿਜੋਰੀ ਲੈ ਗਏ ਕੱਢ ਕੇ, ਜਿੰਨਾ ਸਮਾਨ ਸੀ ਸਾਰਾ ਲੈ ਗਏ ਆ, ਪੈਸੇ ਹੀ ਜਿੰਨੇ ਪਏ ਉਹ ਵੀ ਲੈ ਗਏ ਆ, ਕੱਖ ਨਹੀਂ ਛੱਡਿਆ, ਸਾਰਾ ਹੁੰਜਾ ਮਾਰ ਗਏ ਆ। ਸੀਸੀਟੀਵੀ ਦੇ ਵਿੱਚ ਉਤਰਾ ਆਇਆ ਪੱਲੇ ਨਾਲ ਜਿਹੜਾ ਸਮਾਨ, ਬਾਕੀ ਪੁਰਾਣੀ ਚਾਂਦੀ ਦਾ ਪੰਡ ਵੱਜੀ ਉਹ ਵੀ ਇਸ ਤਰ੍ਹਾਂ ਬੰਨ ਕੇ ਤੇ ਉਹ ਵੀ ਨਾਲ ਲੈ ਗਏ। ਕੱਖ ਨਹੀਂ ਛੱਡਿਆ ਮੇਰੀ ਦੁਕਾਨ 'ਚ, ਸਾਰਾ ਕੁਝ ਲੈ ਗਏ ਆ, ਤੋੜ ਭੰਨ ਵੱਖਰੀ ਕਰਕੇ ਸਾਰੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਵੀਰ ਜੀ ਨੁਕਸਾਨ ਸਿੱਧਾ ਹੀ ਜੇ ਗਿਣਾ, ਅੱਠ ਲੱਖ ਰੁਪਈਏ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਏ ਆ, ਪੰਜਾਹ ਹਜ਼ਾਰ ਰੁਪਈਏ ਦੀ ਮੇਰੀ ਨਗਦੀ ਲੈ ਗਏ ਤੇ ਬਾਕੀ ਜਿਹੜਾ ਦੁਕਾਨ ਦਾ ਪੰਜਾਹ ਹਜ਼ਾਰ ਰੁਪਈਏ ਦੀ ਤਾਂ ਮੇਰੀ ਤਿਜੋਰੀ ਤਿਜੋਰੀ ਜਿਹੜੀ ਲੈ ਗਏ ਆ। ਨੌ ਲੱਖ ਰੁਪਈਏ ਤੋਂ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਕੀ ਕਰ ਗਏ ਆ।
ਕੀ ਮੰਗ ਕਰਦੇ ਜੀ?
ਮੰਗ ਵੀਰ ਜੀ ਕੀ ਕਰਨੀ ਆ, ਮੰਗ ਤਾਂ ਇਹੋ ਹੀ ਆ ਵੀ ਗਾਂਹ ਜਿਹੜੇ ਦੁਕਾਨਦਾਰ ਉਹਨਾਂ ਦੀ ਵਿਚਾਰਿਆਂ ਦੀ ਸੇਫਟੀ ਕਰੋ। ਸਾਨੂੰ ਤਾਂ ਇੱਕ ਰੁਪਈਆ ਨਹੀਂ ਮਿਲਣਾ ਜਿਹੜਾ ਚਲ ਗਿਆ, ਸਾਨੂੰ ਤਾਂ ਕੱਖੋਂ ਹੌਲੇ ਕਰਕੇ ਜਿਹੜਾ ਕਰਨਾ ਸੀ।
ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪੈਟਰੋਲਿੰਗ ਹੈ ਨਹੀਂ, ਕਿਉਂਕਿ ਆ ਦੂਜੇ ਬੰਨੇ ਸਾਡੇ ਨਾਕੇ ਚੱਲਦੇ ਆ, ਅਹ ਜਿਹੜੇ ਦੂਜੇ ਚੱਲ ਰਹੇ ਸੀਗਾ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਸਾਡੇ ਨਾਕੇ ਵਗੈਰਾ ਚੱਲ ਰਹੇ।
ਜੀ
ਰਾਤ ਦੀ ਪੈਟਰੋਲਿੰਗ ਵਾਕਿਆ ਹੀ ਨਹੀਂ ਸਾਡੇ ਕੋਲ।
ਸਰ, ਕੀ ਕਾਰਵਾਈ ਸਰ ਅਮ, ਕੀਤੀ ਜਾ ਰਹੀ ਹੈ? ਕੋਈ ਮਾਮਲਾ ਦਰਜ?
ਕਾਰਵਾਈ ਹੁਣ ਐਫ I R ਲੌਜ ਕਰ ਰਹੇ ਜੀ ਇਹਨਾਂ ਦੀ। ਐਫ I R lodge ਕਰਨ ਤੋਂ ਬਾਅਦ ਬਾਕੀ ਹੁਣ ਸੀਸੀਟੀਵੀ ਖੰਗਾਲਾਂਗੇ ਇਹਨਾਂ ਦੇ ਸਾਰੇ, ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਖੰਗਾਲਾਂਗੇ, ਉਸ ਹਿਸਾਬ ਨਾਲ ਅੱਗੇ ਮੂਵ ਕਰਾਂ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੇ ਦੀ ਦੁਕਾਨ ਦਾ ਹੋਇਆ ਕੋਈ?
ਫਿਲਹਾਲ ਦਰਖਾਸਤ ਉਹ ਲਿਖ ਰਹੇ ਆ ਜੀ ਸਾਡੀ ਸੱਠ ਹਜ਼ਾਰ ਕਹਿੰਦੇ ਲੱਗਦੀ ਹੈ, ਬਾਕੀ ਹੁਣ ਜੋ ਲਿਖਣਗੇ ਉਹਦੇ ਮੁਤਾਬਕ।
ਹੂੰ।